ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ!
ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬੇਸ਼ੱਕ ਰੇਲਵੇ ਦੀ ਜਗ੍ਹਾ ਤੇ ਨਜਾਇਜ਼ ਕਬਜ਼ੇ ਕਰਕੇ ਘਰ ਬਣਾਏ ਗਏ ਸੀਗੇ, ਬਸੇਰਾ ਪਾਇਆ ਗਿਆ ਸੀਗਾ, ਪਰ ਇਹ ਉਹਨਾਂ ਗਰੀਬ ਲੋਕਾਂ ਦੀ ਛੱਤ ਸੀ ਜਿਨ੍ਹਾਂ ਨੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਰਹਿਣ ਬਸੇਰਾ ਤਿਆਰ ਕੀਤਾ ਸੀਗਾ, ਤਾਂ ਜੋ ਉਹ ਦੋ ਵਕਤ ਦੀ ਰੋਟੀ ਵੀ ਖਾ ਸਕਣ ਤੇ ਆਪਣੇ ਪਰਿਵਾਰ ਨੂੰ ਰਹਿਣ ਦੇ ਲਈ ਇੱਕ ਬਸੇਰਾ ਤਿਆਰ ਕਰ ਸਕਣ। ਕਿਉਂਕਿ ਗਰੀਬੀ ਕਰਕੇ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਇੱਕ ਘਰ ਨਹੀਂ ਬਣਾ ਸਕਦਾ। ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਹੀ ਇਹਨਾਂ ਦੇ ਵੱਲੋਂ ਘਰ ਪਾ ਲਿਆ ਜਾਂਦਾ ਹੈ। ਪਰ ਪ੍ਰਸ਼ਾਸਨ ਦਾ ਜਦੋਂ ਪੀਲਾ ਪੰਜਾ ਚੱਲ ਜਾਂਦਾ ਹੈ, ਘਰ ਉੱਜੜ ਜਾਂਦੇ ਨੇ, ਤਾਂ ਉਸ ਗਰੀਬ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ, ਇਹ ਉਹ ਪਰਿਵਾਰ ਹੀ ਸਮਝ ਸਕਦਾ ਹੈ। ਤੇ ਜਿਸ ਤੋਂ ਬਾਅਦ ਇਹ ਗਰੀਬ ਪਰਿਵਾਰਾਂ ਦੇ ਵਿਚਕਾਰ ਕਾਫੀ ਜ਼ਿਆਦਾ ਗੁੱਸਾ ਵੀ ਦੇਖਣ ਨੂੰ ਮਿਲਿਆ ਤੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਜੇਸੀਬੀ ਦੇ ਸ਼ੀਸ਼ੇ ਤੋੜ ਦਿੱਤੇ ਨੇ। ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਾਈਵ ਸਾਂਝੀ ਕਰਦੇ ਪਏ ਹਾਂ ਤੇ ਉਸ ਤੋਂ ਬਾਅਦ ਇੱਕ ਗਰੀਬ ਪਰਿਵਾਰ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਉਹ ਤੁਸੀਂ ਆਪ ਹੀ ਸੁਣ ਲਵੋ।
ਪਤਾ ਹੀ ਨਹੀਂ ਜੀ ਕਿ ਸਾਨੂੰ ਤਾਂ ਇਹ ਪਤਾ ਵੀ ਚਿੱਟੇ ਵਾਲੇ ਬੰਦ ਕਰਨ ਗਏ ਆ। ਅਸੀਂ ਕਿਹਾ ਸ਼ੁਕਰ ਆ ਸਾਡੇ ਬੱਚੇ ਬਚ ਜਾਣਗੇ। ਉਹ ਸਾਨੂੰ ਕੀ ਪਤਾ ਅਸੀਂ ਜੇ ਬੱਚੇ ਅਸੀਂ ਬਚਾਨੀ ਆ, ਸਾਡੀਆਂ ਝੁੱਗੀਆਂ ਪਾੜ ਦਿੱਤੀਆਂ। ਹੁਣ ਅਸੀਂ ਕਿੱਥੇ ਰੋਟੀ ਖਾਵਾਂਗੇ? ਆਹ ਦੇਖੋ ਮੇਰਾ ਸਮਾਨ ਕਿੰਨਾ ਪਿਆ। ਮੇਰੀ ਧੀ ਲੰਗੜੀ ਆ, ਮੇਰਾ ਪੁੱਤ ਅੰਗਹੀਣ ਆ, ਮੈਂ ਖੁਦ ਅੰਗਹੀਣ ਆ। ਪੁੱਤ ਮੈਂ ਕਿੱਥੇ ਜਾਵਾਂ? ਉਹ ਭਗਵੰਤ ਮਾਨ ਨੂੰ ਕੀ ਕਰਨਾ, ਕੀ ਕਰ ਇੱਥੋਂ ਹੀ ਜਾ ਕੇ।
ਅੱਜ ਤੋੜਤੇ, ਸਾਰੇ ਘਰ ਤੋੜਤੇ?
ਸਾਰੇ ਘਰ ਤੋੜ ਦਿੱਤੇ। ਸਾਰੀਆਂ ਘਰ ਨਹੀਂ ਤੋੜੇ, ਝੁੱਗੀਆਂ ਤੋੜੀਆਂ ਸਾਡੀਆਂ ਝੁੱਗੀਆਂ, ਸਾਡੀਆਂ ਝੁੱਗੀਆਂ ਆ। ਅਸੀਂ ਘਰ ਨਹੀਂ ਬਣਾਏ ਹੈਗੇ, ਅਸੀਂ ਘਰ ਨਹੀਂ ਬਣਾਏ। ਹੁਣ ਅਸੀਂ ਦੱਸੋ ਕਿੱਧਰ ਨੂੰ ਜਾਈਏ? ਰਾਤ ਨੂੰ ਬਿਸਤਰੇ ਕਿੱਥੋਂ ਲਈਏ? ਅਸੀਂ ਰੋਟੀ ਕਿੱਥੋਂ ਖਾਈਏ?
ਮੈਨੂੰ 5-6 ਸਾਲ ਤੱਕ ਮੈਨੂੰ ਹੋ ਗਏ, ਮੇਰਾ ਪਿੰਡ ਲਾਡੋਵਾਲ ਵਾ, ਮੈਂ ਇੱਥੇ ਹੀ ਰਹਿ ਰਿਹਾ 5-6 ਸਾਲ ਤੋਂ ਇਹਨਾਂ ਵਿੱਚ ਹੀ, ਤੇ ਇਹਨਾਂ ਨੂੰ 30-30 ਸਾਲ ਹੋ ਗਏ ਰਹਿੰਦਿਆਂ ਨੂੰ। ਵੋਟਾਂ, ਪੈਨ ਕਾਰਡ, ਆਧਾਰ ਕਾਰਡ, ਮੇਰੇ ਪਾਸਪੋਰਟ, ਉਹ ਸਾਰੇ ਇੱਥੇ ਦੇ ਆ, ਸਾਰੇ ਡਾਕੂਮੈਂਟ। ਬਿਜਲੀ ਦਾ ਮੇਰਾ ਮੀਟਰ ਲੱਗਿਆ ਹੋਇਆ, ਸਾਡੇ ਟੋਟਲ 7-8 ਮੀਟਰ ਲੱਗੇ ਹੋਏ ਬਿਜਲੀ ਦੇ।
ਕੀ ਕਹਿ ਕੇ ਘਰ, ਕੀ ਕਹਿ ਕੇ ਤੋੜੇ?
ਕੁਛ ਵੀ ਨਹੀਂ, ਕੋਈ ਰੀਜ਼ਨ ਨਹੀਂ ਦੱਸਿਆ, ਕੋਈ ਰੀਜ਼ਨ ਨਹੀਂ ਦੱਸਿਆ। ਸਵੇਰੇ ਆਈ ਪੁਲਿਸ, ਪਹਿਲਾਂ ਤਾਂ ਲਾਡੋਵਾਲ ਖੜੀ ਸੀਗੀ, ਅਸੀਂ ਕਿਹਾ ਨੋਰਮਲ ਅੱਗੇ ਵੀ ਖੜਦੀ ਆ। ਤੇ ਸਾਨੂੰ ਜਦੋਂ ਉਰੇ ਪਤਾ ਚੱਲਿਆ, ਉਰੇ ਪੁਲਿਸ ਆਈ ਆ, ਗੱਡੀਆਂ ਆਈਆਂ, ਅਸੀਂ ਕਿਹਾ ਇੱਕ ਦਿਨ ਦਾ ਟਾਈਮ ਦਿਓ ਸਾਨੂੰ, ਸਾਨੂੰ ਜੋ ਵੀ ਸਾਡਾ ਸਮਾਨ ਸੇਵ ਕਰ ਲੈਣ ਦਿਓ। ਕਿਸੇ ਨੇ ਕੁਛ ਨਹੀਂ ਸੁਣੀ। ਇੱਕ ਪਲੱਸ ਕਿਸੇ ਦੇ ਘਰ ਦੇ ਵਿੱਚ ਕੱਲ ਬੱਚਾ ਹੋਇਆ, ਉਹ ਬੱਚਾ ਜਾਣੀ ਮਤਲਬ ਘਰ ਸਿੱਟਤਾ, ਬੱਚਾ ਅੰਦਰੋਂ ਕੱਢ ਕੇ ਲੈ ਕੇ ਆਂਦਾ ਵਾ। ਇਹਨਾਂ ਨੇ ਇਹ ਹਾਲਾਤ ਕੀਤੇ ਆ, ਕਿਸੇ ਦਾ ਸਮਾਨ ਕੱਢਣ ਦਾ ਮੌਕਾ ਨਹੀਂ ਦਿੱਤਾ।
ਮੇਰਾ ਘੱਟੋ ਘੱਟ 5 ਲੱਖ ਰੁਪਇਆ ਨੁਕਸਾਨ ਹੋ ਗਿਆ ਮੇਰਾ। LCD ਤੋੜਤੀ, ਪੱਖੇ ਤੋੜਤੇ, ਪੇਟੀ ਤੋੜਤੀ, ਕੂਲਰ ਤੋੜਤੇ, ਸਾਰਾ ਸਮਾਨ ਮੇਰਾ ਤੋੜਤਾ ਅੰਦਰ ਹੀ ਇਹਨੇ, ਸਾਰਾ ਸਮਾਨ ਤੋੜ ਦਿੱਤਾ।
ਕਿਹਾ ਨਹੀਂ ਇਹਨਾਂ ਨੂੰ ਤੁਸੀਂ ਸਾਡਾ ਸਮਾਨ ਤੋੜਤਾ?
ਉਹ ਕਹਿੰਦੇ ਬਾਹਰ ਨਿਕਲੋ। ਮੈਂ ਤਾਂ ਦੁਕਾਨ ਤੋਂ ਆਇਆ ਹਲੇ, ਮੈਂ ਤਾਂ ਦੁਕਾਨ ਤੇ ਸੀਗਾ, ਮੈਨੂੰ ਪਤਾ ਹੀ ਨਹੀਂ। ਮੈਂ ਤਾਂ ਅਚਾਨਕ ਦੇਖਿਆ ਤੇ ਇੱਥੇ ਤੋੜਦੇ ਪਏ ਤਾਂ ਮੈਂ ਭੱਜ ਗਿਆ। ਮੈਂ ਕੀ ਕੱਢਣਾ ਜਾ ਕੇ? ਮੇਰਾ ਸਾਰਾ ਸਮਾਨ ਅੰਦਰ ਹੀ ਪਿਆ ਸੀਗਾ ਜਿਹੜਾ ਤੋੜਿਆ ਸਾਰਾ। ਕੀ ਕਹੀਏ ਦੱਸੋ? ਮੈਂ ਤਾਂ ਹੁਣ ਭੀਖ ਮੰਗਣ ਵਾਲਾ ਕੰਮ ਹੈ, ਕੀ ਕਰੀਏ ਦੱਸੋ? ਭੀਖ ਮੰਗ ਕੇ ਹੁਣ ਗੁਜ਼ਾਰਾ ਕਰਾਂਗੇ, ਹੋਰ 20 ਸਾਲ ਹੋ ਗਏ।
ਸਾਲ ਹੋ ਗਏ ਤੁਸੀਂ ਇੱਥੇ
ਸਾਲ ਹੋ ਗਏ ਇੱਥੇ ਬੈਠਿਆਂ ਨੂੰ, 30 ਸਾਲ ਹੋ ਗਏ। ਰਾਸ਼ਨ ਕਾਰਡ ਦਾ
ਸਾਰਾ ਕੁਝ, ਲਾਈਟਾਂ, ਮੀਟਰ ਸਭ ਕੁਝ ਲੱਗਾ ਉਰੇ।
ਸਾਡਾ ਮੀਟਰ ਤੱਕ।
ਸਾਨੂੰ ਨੋਟਿਸ ਤੱਕ ਨਹੀਂ ਦਿੱਤਾ ਇਹਨਾਂ ਨੇ।
ਇਹ
ਨੋਟਿਸ ਤਾਂ ਮਿਲਦਾ ਨਾ, ਸਰਕਾਰ ਨੂੰ ਨੋਟਿਸ ਮਿਲਦਾ ਨਾ।
ਪਤਾ।
ਇਹ ਰੇਲਵੇ ਲੈਂਡ ਦੇ ਉੱਪਰ ਲਾਡੋਵਾਲ ਸਟੇਸ਼ਨ ਹੈ ਸਾਡਾ, ਇਹਦੇ ਜੋ ਰੇਲਵੇ ਲੈਂਡ ਦੇ ਉੱਪਰ ਹੈ ਇੰਕਰੋਚਮੈਂਟ ਕੀਤੀ ਹੋਈ ਹੈ। ਇਹ ਕਾਫੀ ਸਾਲਾਂ ਤੋਂ ਇੰਕਰੋਚਮੈਂਟ ਚੱਲ ਰਿਹਾ ਸੀ ਤੇ ਅੱਜ ਇਹਦਾ ਹਟਾਉਣ ਦਾ ਕਾਰਵਾਈ ਰੇਲਵੇ ਪ੍ਰਸ਼ਾਸਨ ਨੇ ਕੀਤੀ ਹੈ।
ਜੀ। ਸਰ, ਕਿੰਨੇ ਕੁ ਕਾਰਵਾਈ ਹੈ ਜਿਹੜੀ ਕੀਤੀ ਹੈ, ਕਿੰਨੇ ਕੁ ਘਰ ਜਿਹੜੇ ਇੱਥੇ ਬਣਾਏ ਗਏ ਨੇ ਨਜਾਇਜ਼ ਤੌਰ ਤੇ?
ਇਹ ਲਗਭਗ ਤੁਸੀਂ ਦੇਖ ਸਕਦੇ ਹੋ 200 ਮੀਟਰ ਦੀ ਲੈਂਥ 'ਚ ਸਾਰੇ ਝੁੱਗੀ ਝੋਪੜੀਆਂ, soft encroachment, hard encroachment, brick structure, ਇਹ ਲਗਭਗ 100 ਦੇ ਆਸ-ਪਾਸ ਤੁਸੀਂ ਕਹਿ ਸਕਦੇ ਹੋ ਵੀ ਪੱਕਾ ਐਂਡ ਕੱਚਾ ਸਟਰਕਚਰ ਮਿਲਾ ਕੇ ਹੈ।
ਜੀ। ਸਰ, ਜਿਨ੍ਹਾਂ ਤੇ ਕਾਰਵਾਈ ਕੀਤੀ, ਜਿਨ੍ਹਾਂ ਦੇ ਘਰ ਢਾਏ, ਇਹਨਾਂ ਨੂੰ ਕੋਈ ਜਗ੍ਹਾ ਵੀ ਦਿੱਤੀ ਜਾ ਰਹੀ ਹੈ ਕਿ ਨਜਾਇਜ਼ ਤੌਰ ਤੇ ਸੀਗੇ ਤੇ ਇਹਨਾਂ ਨੂੰ ਮਕਾਨ ਤੋੜ?
ਨਹੀਂ, ਕੋਈ ਜਗ੍ਹਾ ਨਹੀਂ ਦਿੱਤੀ ਜਾ ਰਹੀ। ਇਹ ਇਲੀਗਲ ਇੰਕਰੋਚਮੈਂਟ ਸੀ।
ਜੀ। ਜੀ।
ਇਹ ਪੀਪੀ ਐਕਟ 'ਚ ਕਾਰਵਾਈ ਕਰਕੇ, ਪਬਲਿਕ ਪ੍ਰੋਮਿਸਿਸ ਇਵਿਕਸ਼ਨ ਐਕਟ, ਉਹਦੇ ਤਹਿਤ ਇਹਨਾਂ ਨੂੰ ਨੋਟਿਸ ਦੇ ਕੇ, ਸਰਵ ਕਰਕੇ ਤੇ ਫੈਸਲਾ ਕਰਕੇ ਉਸ ਤੋਂ ਬਾਅਦ ਇਹ ਕਾਰਵਾਈ ਇਵਿਕਸ਼ਨ ਦੀ ਕਰਾਈ ਜਾ ਰਹੀ ਹੈ।
ਇਹ ਕਿੰਨੇ ਕੁ ਸਾਲ ਪੁਰਾਣੇ ਕਬਜ਼ੇ ਸੀਗੇ ਜੀ?
ਇਹ ਦੇਖੋ, ਮੇਰੀ ਤਾਂ ਪੋਸਟਿੰਗ 2 ਸਾਲ ਪਹਿਲਾਂ ਹੀ ਹੋਈ ਹੈ ਇੱਧਰ, 1 ਸਾਲ ਪਹਿਲਾਂ।
ਜੀ।
ਇਹ ਬਤਾਇਆ ਜਾ ਰਿਹਾ ਵੀ 4 ਸਾਲ ਤੋਂ ਤੇ ਹੈਗੇ ਨੇ ਇੱਧਰ।
4 ਸਾਲ ਤੋਂ।
ਜੀ
ਇਹ ਸਾਰੇ ਦੇ ਸਾਰੇ ਅਜੇ ਤੋੜ ਦਿੱਤੇ ਜਾਣਗੇ ਜੀ?
ਹਾਂ, ਬਿਲਕੁਲ ਕਾਰਵਾਈ ਚੱਲ ਰਹੀ ਹੈ। 90% ਅਸੀਂ ਕੰਮ ਕਰ ਵੀ ਲਿਆ ਤੇ ਹੋਪਫੁਲੀ 100% ਕਰਕੇ ਜਾਵਾਂਗੇ।
ਜੀ। ਕੋਈ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੋਵੇ, ਲੋਕਾਂ ਨੇ ਵਿਰੋਧ ਕੀਤਾ ਹੋਵੇ ਕਿਸੇ ਚੀਜ਼ ਦਾ?
ਵਿਰੋਧ ਲਿਆ ਲੋਕਾਂ ਦਾ, ਪਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਸਾਨੂੰ ਹੈਲਪ ਮਿਲਿਆ ਇਹ ਕਾਰਵਾਈ ਦੇ ਵਿੱਚ ਤੇ ਕੰਮ ਹੋ ਗਿਆ ਇਸ।
ਸੁਣਨ ਨੂੰ ਮਿਲਿਆ ਸੀ ਕੋਈ ਜੇਸੀਬੀ ਦਾ ਕੋਈ ਸ਼ੀਸ਼ਾ ਤੋੜ ਦਿੱਤਾ ਗਿਆ ਸੀ, ਕੁਛ ਸੀਗੀ ਇੱਦਾਂ ਦੀ ਗੱਲ ਕੋਈ?
ਹਾਂ, ਥੋੜ੍ਹਾ ਪਬਲਿਕ ਪ੍ਰੋਟੈਸਟ ਕਰਦੀ ਹੈ, ਉਹਦੇ ਫਲਸਰੂਪ ਜੇਸੀਬੀ ਨੂੰ ਵੀ ਕੁਛ ਡੈਮੇਜ ਹੋਇਆ, ਬਟ ਓਵਰਆਲ ਕੋਈ ਜਾਨ ਮਾਲ ਦੀ ਹਾਨੀ ਨਹੀਂ ਹੋਈ।
ਜੀ।
ਮਾਲ ਦੀ ਹਾਨੀ ਬਸ ਜੇਸੀਬੀ ਦਾ ਸ਼ੀਸ਼ਾ ਟੁੱਟਿਆ।
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ!
ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬੇਸ਼ੱਕ ਰੇਲਵੇ ਦੀ ਜਗ੍ਹਾ ਤੇ ਨਜਾਇਜ਼ ਕਬਜ਼ੇ ਕਰਕੇ ਘਰ ਬਣਾਏ ਗਏ ਸੀਗੇ, ਬਸੇਰਾ ਪਾਇਆ ਗਿਆ ਸੀਗਾ, ਪਰ ਇਹ ਉਹਨਾਂ ਗਰੀਬ ਲੋਕਾਂ ਦੀ ਛੱਤ ਸੀ ਜਿਨ੍ਹਾਂ ਨੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਰਹਿਣ ਬਸੇਰਾ ਤਿਆਰ ਕੀਤਾ ਸੀਗਾ, ਤਾਂ ਜੋ ਉਹ ਦੋ ਵਕਤ ਦੀ ਰੋਟੀ ਵੀ ਖਾ ਸਕਣ ਤੇ ਆਪਣੇ ਪਰਿਵਾਰ ਨੂੰ ਰਹਿਣ ਦੇ ਲਈ ਇੱਕ ਬਸੇਰਾ ਤਿਆਰ ਕਰ ਸਕਣ। ਕਿਉਂਕਿ ਗਰੀਬੀ ਕਰਕੇ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਇੱਕ ਘਰ ਨਹੀਂ ਬਣਾ ਸਕਦਾ। ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਹੀ ਇਹਨਾਂ ਦੇ ਵੱਲੋਂ ਘਰ ਪਾ ਲਿਆ ਜਾਂਦਾ ਹੈ। ਪਰ ਪ੍ਰਸ਼ਾਸਨ ਦਾ ਜਦੋਂ ਪੀਲਾ ਪੰਜਾ ਚੱਲ ਜਾਂਦਾ ਹੈ, ਘਰ ਉੱਜੜ ਜਾਂਦੇ ਨੇ, ਤਾਂ ਉਸ ਗਰੀਬ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ, ਇਹ ਉਹ ਪਰਿਵਾਰ ਹੀ ਸਮਝ ਸਕਦਾ ਹੈ। ਤੇ ਜਿਸ ਤੋਂ ਬਾਅਦ ਇਹ ਗਰੀਬ ਪਰਿਵਾਰਾਂ ਦੇ ਵਿਚਕਾਰ ਕਾਫੀ ਜ਼ਿਆਦਾ ਗੁੱਸਾ ਵੀ ਦੇਖਣ ਨੂੰ ਮਿਲਿਆ ਤੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਜੇਸੀਬੀ ਦੇ ਸ਼ੀਸ਼ੇ ਤੋੜ ਦਿੱਤੇ ਨੇ। ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਾਈਵ ਸਾਂਝੀ ਕਰਦੇ ਪਏ ਹਾਂ ਤੇ ਉਸ ਤੋਂ ਬਾਅਦ ਇੱਕ ਗਰੀਬ ਪਰਿਵਾਰ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਉਹ ਤੁਸੀਂ ਆਪ ਹੀ ਸੁਣ ਲਵੋ।
ਪਤਾ ਹੀ ਨਹੀਂ ਜੀ ਕਿ ਸਾਨੂੰ ਤਾਂ ਇਹ ਪਤਾ ਵੀ ਚਿੱਟੇ ਵਾਲੇ ਬੰਦ ਕਰਨ ਗਏ ਆ। ਅਸੀਂ ਕਿਹਾ ਸ਼ੁਕਰ ਆ ਸਾਡੇ ਬੱਚੇ ਬਚ ਜਾਣਗੇ।
ਜੀ। ਆ ਬੇਟੀ ਨੂੰ ਪਿੱਛੇ ਕਰੋ,
ਉਹ ਸਾਨੂੰ ਕੀ ਪਤਾ, ਅਸੀਂ ਜੇ ਬੱਚੇ ਅਸੀਂ ਬਚਾਨੀਆਂ, ਸਾਡੀਆਂ ਝੁੱਗੀਆਂ ਪਾੜ ਦਿੱਤੀਆਂ, ਹੁਣ ਅਸੀਂ ਕਿੱਥੇ ਰੋਟੀ ਖਾਵਾਂਗੇ?
ਪਿੱਛੇ ਕਰੋ।
ਆਹ ਦੇਖੋ ਮੇਰਾ ਸਮਾਨ ਕਿੰਨਾ ਪਿਆ। ਮੇਰੀ ਧੀ ਲੰਗੜੀ ਆ, ਮੇਰਾ ਪੁੱਤ ਅੰਗਹੀਣ ਆ, ਮੈਂ ਖੁਦ ਅੰਗਹੀਣ ਆ। ਪੁੱਤ ਮੈਂ ਕਿੱਥੇ ਜਾਵਾਂ? ਉਹ ਭਗਵੰਤ ਮਾਨ ਨੂੰ ਕੀ ਕਰਨਾ, ਕੀ ਕਰ ਇੱਥੋਂ ਹੀ ਜਾ ਕੇ,
ਅੱਜ ਤੋੜਤੇ, ਸਾਰੇ ਘਰ ਤੋੜਤੇ?
ਸਾਰੇ ਘਰ ਤੋੜ ਦਿੱਤੇ, ਸਾਰੀਆਂ ਘਰ ਨਹੀਂ ਤੋੜੇ, ਝੁੱਗੀਆਂ ਤੋੜੀਆਂ ਸਾਡੀਆਂ ਝੁੱਗੀਆਂ, ਸਾਡੀਆਂ ਝੁੱਗੀਆਂ ਆ। ਅਸੀਂ ਘਰ ਨਹੀਂ ਬਣਾਏ ਹੈਗੇ, ਅਸੀਂ ਘਰ ਨਹੀਂ ਬਣਾਏ। ਹੁਣ ਅਸੀਂ ਦੱਸੋ ਕਿੱਧਰ ਨੂੰ ਜਾਈਏ? ਰਾਤ ਨੂੰ ਬਿਸਤਰੇ ਕਿੱਥੋਂ ਲਈਏ? ਅਸੀਂ ਰੋਟੀ ਕਿੱਥੋਂ ਖਾਈਏ?
ਮੈਨੂੰ 5-6 ਸਾਲ ਤੱਕ ਮੈਨੂੰ ਹੋ ਗਏ, ਮੇਰਾ ਪਿੰਡ ਲਾਡੋਵਾਲ ਵਾ, ਮੈਂ ਇੱਥੇ ਹੀ ਰਹਿ ਰਿਹਾ 5-6 ਸਾਲ ਤੋਂ ਇਹਨਾਂ ਵਿੱਚ ਹੀ, ਤੇ ਇਹਨਾਂ ਨੂੰ 30-30 ਸਾਲ ਹੋ ਗਏ ਰਹਿੰਦਿਆਂ ਨੂੰ। ਵੋਟਾਂ, ਪੈਨ ਕਾਰਡ, ਆਧਾਰ ਕਾਰਡ, ਮੇਰੇ ਪਾਸਪੋਰਟ, ਉਹ ਸਾਰੇ ਇੱਥੇ ਦੇ ਆ, ਸਾਰੇ ਡਾਕੂਮੈਂਟ। ਬਿਜਲੀ ਦਾ ਮੇਰਾ ਮੀਟਰ ਲੱਗਿਆ ਹੋਇਆ, ਸਾਡੇ ਟੋਟਲ 7-8 ਮੀਟਰ ਲੱਗੇ ਬਿਜਲੀ ਦੇ।
ਕੀ ਕਹਿ ਕੇ ਘਰ, ਕੀ ਕਹਿ ਕੇ ਤੋੜੇ?
ਕੁਛ ਵੀ ਨਹੀਂ, ਕੋਈ ਰੀਜ਼ਨ ਨਹੀਂ ਦੱਸਿਆ, ਕੋਈ ਰੀਜ਼ਨ ਨਹੀਂ ਦੱਸਿਆ। ਸਵੇਰੇ ਆਈ ਪੁਲਿਸ, ਪਹਿਲਾਂ ਤਾਂ ਲਾਡੋਵਾਲ ਖੜੀ ਸੀਗੀ, ਅਸੀਂ ਨੋਰਮਲ ਅੱਗੇ ਵੀ ਖੜਦੀ ਆ, ਤੇ ਸਾਨੂੰ ਜਦੋਂ ਉਰੇ ਪਤਾ ਚੱਲਿਆ, ਉਰੇ ਪੁਲਿਸ ਆਈ ਆ, ਗੱਡੀਆਂ ਆਈਆਂ, ਅਸੀਂ ਕਿਹਾ ਇੱਕ ਦਿਨ ਦਾ ਟਾਈਮ ਦਿਓ ਸਾਨੂੰ, ਸਾਨੂੰ ਜੋ ਵੀ ਸਾਡਾ ਸਮਾਨ ਸੇਵ ਕਰ ਲੈਣ ਦਿਓ। ਕਿਸੇ ਨੇ ਕੁਛ ਨਹੀਂ ਸੁਣੀ। ਇੱਕ ਪਲੱਸ ਕਿਸੇ ਦੇ ਘਰ ਦੇ ਵਿੱਚ ਕੱਲ ਬੱਚਾ ਹੋਇਆ, ਉਹ ਬੱਚਾ ਜਾਣੀ ਮਤਲਬ ਘਰ ਸਿੱਟਤਾ, ਬੱਚਾ ਅੰਦਰੋਂ ਕੱਢ ਕੇ ਲੈ ਕੇ ਆਂਦਾ ਵਾ। ਇਹਨਾਂ ਨੇ ਇਹ ਹਾਲਾਤ ਕੀਤੇ ਆ, ਕਿਸੇ ਦਾ ਸਮਾਨ ਕੱਢਣ ਦਾ ਮੌਕਾ ਨਹੀਂ ਦਿੱਤਾ।
ਮੇਰਾ ਘੱਟੋ ਘੱਟ 5 ਲੱਖ ਰੁਪਇਆ ਨੁਕਸਾਨ ਹੋ ਗਿਆ ਮੇਰਾ। LCD ਤੋੜਤੀ, ਪੱਖੇ ਤੋੜਤੇ, ਪੇਟੀ ਤੋੜਤੀ, ਕੂਲਰ ਤੋੜਤੇ, ਸਾਰਾ ਸਮਾਨ ਮੇਰਾ ਤੋੜਤਾ ਅੰਦਰ ਹੀ ਇਹਨੇ, ਸਾਰਾ ਸਮਾਨ ਤੋੜ ਦਿੱਤਾ।
ਕਿਹਾ ਨਹੀਂ ਇਹਨਾਂ ਨੂੰ ਤੁਸੀਂ ਸਾਡਾ ਸਮਾਨ ਤੋੜਤਾ?
ਉਹ ਕਹਿੰਦੇ ਬਾਹਰ ਨਿਕਲੋ। ਮੈਂ ਤਾਂ ਦੁਕਾਨ ਤੋਂ ਆਇਆ ਹਲੇ, ਮੈਂ ਤਾਂ ਦੁਕਾਨ ਤੇ ਸੀਗਾ, ਮੈਨੂੰ ਪਤਾ ਹੀ ਨਹੀਂ। ਮੈਂ ਤਾਂ ਅਚਾਨਕ ਦੇਖਿਆ ਤੇ ਇੱਥੇ ਤੋੜਦੇ ਪਏ ਤਾਂ ਮੈਂ ਭੱਜ ਗਿਆ। ਮੈਂ ਕੀ ਕੱਢਣਾ ਜਾ ਕੇ? ਮੇਰਾ ਸਾਰਾ ਸਮਾਨ ਅੰਦਰ ਹੀ ਪਿਆ ਸੀਗਾ ਜਿਹੜਾ ਤੋੜਿਆ ਸਾਰਾ। ਕੀ ਕਹੀਏ ਦੱਸੋ? ਮੈਂ ਤਾਂ ਹੁਣ ਭੀਖ ਮੰਗਣ ਵਾਲਾ ਕੰਮ ਹੈ, ਕੀ ਕਰੀਏ ਦੱਸੋ? ਭੀਖ ਮੰਗ ਕੇ ਹੁਣ ਗੁਜ਼ਾਰਾ ਕਰਾਂਗੇ, ਹੋਰ 20 ਸਾਲ ਹੋ ਗਏ।
ਸਾਲ ਹੋ ਗਏ ਤੁਸੀਂ ਇੱਥੇ
ਸਾਲ ਹੋ ਗਏ ਇੱਥੇ ਬੈਠਿਆਂ ਨੂੰ, 30 ਸਾਲ ਹੋ ਗਏ। ਰਾਸ਼ਨ ਕਾਰਡ ਦਾ
ਸਾਰਾ ਕੁਝ, ਲਾਈਟਾਂ, ਮੀਟਰ ਸਭ ਕੁਝ ਲੱਗਾ ਹੋਇਆ।
ਸਾਡਾ ਮੀਟਰ ਤੱਕ।
ਸਾਨੂੰ ਨੋਟਿਸ ਤੱਕ ਨਹੀਂ ਦਿੱਤਾ ਇਹਨਾਂ ਨੇ।
ਇੱਕ ਦਿਨ
ਨੋਟਿਸ ਤਾਂ ਮਿਲਦਾ ਨਾ, ਸਰਕਾਰ ਨੂੰ ਨੋਟਿਸ ਮਿਲਦਾ ਨਾ।
ਇਹ ਰੇਲਵੇ ਲੈਂਡ ਦੇ ਉੱਪਰ ਲਾਡੋਵਾਲ ਸਟੇਸ਼ਨ ਹੈ ਸਾਡਾ, ਇਹਦੇ ਜੋ ਰੇਲਵੇ ਲੈਂਡ ਦੇ ਉੱਪਰ ਹੈ ਇੰਕਰੋਚਮੈਂਟ ਕੀਤੀ ਹੋਈ ਹੈ। ਇਹ ਕਾਫੀ ਸਾਲਾਂ ਤੋਂ ਇੰਕਰੋਚਮੈਂਟ ਚੱਲ ਰਿਹਾ ਸੀ ਤੇ ਅੱਜ ਇਹਦਾ ਹਟਾਉਣ ਦਾ ਕਾਰਵਾਈ ਰੇਲਵੇ ਪ੍ਰਸ਼ਾਸਨ ਨੇ ਕੀਤੀ ਹੈ।
ਸਰ, ਕਿੰਨੇ ਕੁ ਕਾਰਵਾਈ ਜਿਹੜੀ ਕੀਤੀ ਹੈ, ਕਿੰਨੇ ਕੁ ਘਰ ਜਿਹੜੇ ਇੱਥੇ ਬਣਾਏ ਗਏ ਨੇ ਜਾਇਜ਼?
ਇਹ ਲਗਭਗ ਤੁਸੀਂ ਦੇਖ ਸਕਦੇ ਹੋ 200 ਮੀਟਰ ਦੀ ਲੈਂਥ 'ਚ ਸਾਰੇ ਝੁੱਗੀ ਝੋਪੜੀਆਂ, soft encroachment, hard encroachment, brick structure, ਇਹ ਲਗਭਗ 100 ਦੇ ਆਸ-ਪਾਸ ਤੁਸੀਂ ਕਹਿ ਸਕਦੇ ਹੋ ਵੀ ਪੱਕਾ ਐਂਡ ਕੱਚਾ ਸਟਰਕਚਰ ਮਿਲਾ ਕੇ ਹੈ।
ਸਰ, ਜਿਨ੍ਹਾਂ ਤੇ ਕਾਰਵਾਈ ਕੀਤੀ, ਜਿਨ੍ਹਾਂ ਦੇ ਘਰ ਆਏ, ਇਹਨਾਂ ਨੂੰ ਕੋਈ ਜਗ੍ਹਾ ਵੀ ਦਿੱਤੀ ਜਾ ਰਹੀ ਹੈ ਕਿ ਨਜਾਇਜ਼ ਤੌਰ ਤੇ ਸੀਗੇ ਤੇ ਇਹਨਾਂ ਨੂੰ?
ਨਹੀਂ, ਕੋਈ ਜਗ੍ਹਾ ਨਹੀਂ ਦਿੱਤੀ ਜਾ ਰਹੀ। ਇਹ ਇਲੀਗਲ ਇੰਕਰੋਚਮੈਂਟ ਸੀ। ਇਹ ਪੀਪੀ ਐਕਟ 'ਚ ਕਾਰਵਾਈ ਕਰਕੇ, ਪਬਲਿਕ ਪ੍ਰੋਮਿਸਿਸ ਇਵਿਕਸ਼ਨ ਐਕਟ, ਉਹਦੇ ਤਹਿਤ ਇਹਨਾਂ ਨੂੰ ਨੋਟਿਸ ਦੇ ਕੇ, ਸਰਵ ਕਰਕੇ ਤੇ ਫੈਸਲਾ ਕਰਕੇ ਉਸ ਤੋਂ ਬਾਅਦ ਇਹ ਕਾਰਵਾਈ ਇਵਿਕਸ਼ਨ ਦੀ ਕਰਾਈ ਜਾ ਰਹੀ ਹੈ।
ਇਹ ਕਿੰਨੇ ਕੁ ਸਾਲ ਪੁਰਾਣੇ ਕਬਜ਼ੇ ਸੀਗੇ ਜੀ?
ਇਹ ਦੇਖੋ, ਮੇਰੀ ਤਾਂ ਪੋਸਟਿੰਗ 2 ਸਾਲ ਪਹਿਲਾਂ ਹੀ ਹੋਈ ਹੈ ਇੱਧਰ, 1 ਸਾਲ ਪਹਿਲਾਂ ਇਹ ਬਤਾਇਆ ਜਾ ਰਿਹਾ ਵੀ 4 ਸਾਲ ਤੋਂ ਤੇ ਹੈਗੇ ਨੇ ਇੱਧਰ।
ਜੀ। 4 ਸਾਲ ਤੋਂ।
ਜੀ।
ਇਹ ਸਾਰੇ ਦੇ ਸਾਰੇ ਅਜੇ ਤੋੜ ਦਿੱਤੇ ਜਾਣਗੇ ਜੀ?
ਹਾਂ ਬਿਲਕੁਲ, ਕਾਰਵਾਈ ਚੱਲ ਰਹੀ ਹੈ। 90% ਅਸੀਂ ਕੰਮ ਕਰ ਵੀ ਲਿਆ ਤੇ ਹੋਪਫੁਲੀ 100% ਕਰਕੇ ਜਾਵਾਂਗੇ।
ਕੋਈ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੋਵੇ, ਲੋਕਾਂ ਨੇ ਵਿਰੋਧ ਕੀਤਾ ਹੋਵੇ ਕਿਸੇ
ਵਿਰੋਧ ਲਿਆ ਲੋਕਾਂ ਦਾ, ਪਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਸਾਨੂੰ ਹੈਲਪ ਮਿਲਿਆ ਇਹ ਕਾਰਵਾਈ ਦੇ ਵਿੱਚ ਤੇ ਕੰਮ ਹੋ ਗਿਆ ਸਰ।
ਸੁਣਨ ਨੂੰ ਮਿਲਿਆ ਸੀ ਕੋਈ ਜੇਸੀਬੀ ਦਾ ਕੋਈ ਸ਼ੀਸ਼ਾ ਤੋੜ ਦਿੱਤਾ ਗਿਆ ਸੀ, ਕੁਝ ਸੀਗੀ ਇਦਾਂ ਦੀ ਗੱਲ?